ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੇਤ ਆਇਆ ਬਾਈ, ਸਵੇਰੇ ਵਾਲੀ ਵੀਡੀਓ ਵੀ ਮੈਂ ਲਾਉਂਗਾ ਮਗਰ। ਬਹੁਤ ਧੁੰਦ ਤੀ ਉਹਦੇ ਵਿੱਚ, ਦਿਨੇ ਸਪਰੇਅ ਕਰੀ ਅੱਜ ਆ ਕੇ DAP ਦੀ ਆਪਾਂ ਕਣਕ ਤੇ। ਥੋੜ੍ਹੇ ਥਾਵੇਂ ਨਾ ਥੋੜ੍ਹਾ ਜਿਹਾ ਨਰਮ ਸੀਗਾ, DAP ਘੋਲ ਕੇ ਰੱਖ ਗਿਆ ਸੀਗਾ ਮੈਂ, ਤੇ ਤੁਹਾਨੂੰ ਦਿਖਾ ਦਾਂ। ਯੂਰੀਆ ਆਪਾਂ ਨੇ ਬਿਲਕੁਲ ਵੀ ਨਹੀਂ ਦਿਖਾਇਆ, ਇੱਕ ਦਾਣਾ ਵੀ ਨਹੀਂ ਪਾਇਆ ਮੈਂ ਆਪਾਂ ਨੇ ਇਹਦੇ ਵਿੱਚ। ਸਿਰਫ ਨਾ ਆਹ DAP ਘੋਲ ਕੇ ਗਿਆ ਸੀ ਮੈਂ, ਉਹਦੀ ਸਪਰੇਅ ਤਾਂ ਕਰਨੀ ਪਈ ਵੀ ਥੋੜ੍ਹਾ ਜਿਹਾ ਨਾ ਇਹ ਦੇਖਣ 'ਚ ਆਉਂਦਾ। ਕੁਛ ਤਾਂ ਇੱਥੇ ਕੀੜਾ ਲੱਗ ਗਿਆ ਸੀ, ਕਣਕ ਮਰ ਗਈ ਤੇ ਦੁਬਾਰੇ ਸਿੱਟਾ ਦਿੱਤਾ, ਦੁਬਾਰੇ ਹੋਈ ਹੈ, ਤਾਂ ਵੀ ਨਰਮ ਦੀਂਹਦੀ ਹੈ। ਇਹ ਗੱਲ ਹੋਰ ਵੀ ਨੋਟ ਕਰਨ ਵਾਲੀ, ਜਾਂ ਤਾਂ ਕੋਈ ਵਾਹਣ 'ਚ ਹੀ ਫਰਕ ਪੈ ਗਿਆ ਜਾਂ ਕਿਵੇਂ ਲਾ ਲਓ। ਇਹ ਆਪਣਾ ਵਾਹਣ ਇੱਧਰ ਤਾਂ ਤੁਹਾਨੂੰ ਦਿਖਾਈ ਦਿੰਦਾ ਉਹ ਸਾਰਾ ਖੰਭੇ ਤੋਂ ਇੱਧਰ ਇੱਧਰ ਪੂਰਾ ਵਧੀਆ ਐਨ ਕਾਲੀ ਖੜ੍ਹੀ ਹੈਗੀ। ਤੇ ਆ ਇੱਧਰ ਇੰਨਾ ਕੁ ਟੋਟਾ ਹੀ ਆ, ਮਤਲਬ 10 ਕੁ ਵਿਸਵੇ ਲਾ ਲਓ ਜ਼ਿਆਦਾ, ਜਿਹੜਾ ਮਾੜਾ ਮੋਟਾ ਆਹ ਪੀਲਾ ਦੀਂਹਦਾ। ਆ ਜ਼ਿਆਦਾ ਪੀਲਾ ਤਾਂ ਸਾਰਾ ਤਾਂ ਦੀਂਹਦਾ ਕਿਉਂਕਿ ਮੈਂ ਵੀਡੀਓ ਸਨੈਪਚੈਟ ਤੇ ਬਣਾ ਰਿਹਾ। ਤੇ ਆ ਖੰਭੇ ਤੋਂ ਬਾਅਦ ਦੇਖੋ ਸਾਰਾ ਕਾਲਾ, ਬਹੁਤ ਵਧੀਆ। ਇਹ ਇੰਨੇ ਦਾ ਫਰਕ ਹੈ ਇਹ। ਇਹ ਨਾ ਇੰਨੇ ਦੇ ਵਿੱਚ ਆਪਾਂ ਨਾ ਇਹ ਨੀਵਾਂ ਤੀ, ਘੱਟੋ ਘੱਟ 3-4 ਫੁੱਟ ਤੋਂ ਵੱਧ ਦੀ ਮਿੱਟੀ ਕੱਢੀ ਹੋਈ ਤੀ। ਉਰੇ ਨਾ ਆਪਾਂ ਨੇ ਮਿੱਟੀ ਪਾ ਕੇ ਉੱਪਰ ਮਿੱਟੀ ਪਾਈ ਹੋਈ ਹੈ। ਆਹ ਵਾਹਣ ਧੁੰਦ ਹੈ, ਫਰਕ ਤਾਂ ਪੈਂਦਾ ਹੀ ਆ ਪਲਾਈ ਦਾ, ਉਰੇ ਪਲਾਈ ਹੈ ਥੱਲੇ। ਇਹਦੇ 'ਚ ਐਤਕੀ ਆਪਾਂ ਰੂੜੀ ਦਾ ਰੇਹ ਹੈ ਜਿਹੜਾ ਉਹ ਵਧਾਵਾਂਗੇ, ਵੱਧ ਪਾਵਾਂਗੇ। ਤੇ ਬਾਕੀ ਆਪਣਾ ਠੀਕ ਹੈ ਕਣਕ। ਆਹ ਨਦੀਨ ਕੁਛ ਹਰੇ ਹੋਏ ਹੋਏ ਨੇ, ਸਪਰੇਅ ਆਪਾਂ ਨੇ ਮਾਰੀ ਨਹੀਂ ਬਾਈ। ਆਹ ਦੇਖੋ ਵਿੱਚ ਹੋ ਗਏ, ਪਰ ਹੋਏ ਨੇ ਲਵੇ ਲਵੇ ਜੇ, ਪਰੇ ਨਹੀਂ ਹੈਗੇ। ਜਦੋਂ ਥੋੜ੍ਹੀ ਵੱਡੀ ਹੋ ਗਈ, ਇਹ ਲੱਗ ਲਗਾ ਕੇ ਇਹਨੂੰ ਪੱਟਾਂਗੇ, ਨਾ ਕਿ ਆਪਾਂ ਸਪਰੇਅ ਮਾਰਾਂਗੇ। ਤੇ ਇੱਧਰ ਆ ਬਾਈ ਦੀ ਕਣਕ ਹੈ, ਤੇ ਇਹਨਾਂ ਨੇ ਬਾਈਆਂ ਨੇ ਰੇਹ ਵਗੈਰਾ ਸਾਰਾ ਪਾਇਆ, ਉਹ ਜਿਵੇਂ ਵੀ ਚੱਲਦਾ ਤੁਹਾਨੂੰ ਪਤਾ ਹੀ ਹੈ, ਸਾਰਾ ਕੁਛ ਉਵੇਂ ਠੀਕ ਚੱਲਦਾ। ਪੂਰੀ ਡੰਜ ਕਾਲੀ ਹੈ ਇਹ, ਤੇ ਇਹ ਤੋਂ ਪਤਾ ਨਹੀਂ ਸਨੈਪਚੈਟ ਕਰਕੇ ਇਹ ਵੀ ਪੀਲੀ ਲੱਗਦੀ ਹੈ ਥੋੜ੍ਹੀ ਜਿਹੀ। ਦੱਸੋ ਦੋਸਤੋ ਕਿਵੇਂ ਕੋਈ ਇਹਦੇ ਲਈ ਆਪਾਂ ਕੀ ਹੋਰ ਕੀ ਕਰ ਸਕਦੇ ਹਾਂ? ਮੇਰੇ ਮਨ ਦਾ ਵਿਚਾਰ ਹੈ, ਇੱਕ ਵਿਚਾਰ ਇਹ ਵੀ ਜਿੱਥੇ ਸੰਘਣੀਆਂ, ਜਿਵੇਂ ਕਿ ਆਹ ਖੰਭੇ ਦੇ ਕੋਲੇ ਨਾ ਡਬਲ ਗੇੜੇ ਆਏ ਹੋਏ ਨੇਗੇ, ਮਤਲਬ ਆਲੇ ਦੁਆਲੇ ਉਹਨੇ ਰੂਟਾਵੀਟਰ ਹੈਪੀ ਸੀਡਰ ਵਾਲੇ ਨੇ ਲਾਤੇ ਤੇ ਗੇੜੇ, ਵੀ ਉੱਥੋਂ ਕਣਕ ਕੱਢ ਕੇ ਹੁਣ ਜਿਵੇਂ ਇੱਕ ਦੋ ਦਿਨਾਂ 'ਚ ਪਾਣੀ ਲਾਵਾਂਗੇ। ਇੱਧਰੋਂ ਤਾਂ ਧਰਤੀ ਗਿੱਲੀ ਹੈ, ਉੱਧਰੋਂ ਪਰ ਜਮਾਂ ਐਨ ਮੈਂ ਹੁਣ ਸਿੱਟ ਕੇ ਹਟਿਆ, ਜਮਾਂ ਐਨ ਸੁੱਕੀ ਪਈ ਹੈ। ਵੀ ਉੱਥੋਂ ਡਾਲ ਆਪਾਂ ਪੱਟ ਕੇ, ਦੋ ਤਿੰਨ ਗੁੱਛੀਆਂ ਪੱਟ ਕੇ ਵੀ ਪਾਣੀ ਦੇ ਵਿੱਚ ਆਪਾਂ ਜੇ ਇਹਦੇ ਵਿੱਚ ਗੱਡ ਦਈਏ, ਵੀ ਜਿਵੇਂ ਸਿੱਧ ਜਿਹੀ ਪੈਂਦੀ ਆ, ਬਾਕੀ ਤਾਂ ਸਾਰਾ ਠੀਕ ਆ, ਉਰੇ ਸਿੱਧ ਸਿੱਧ ਜਿਹੀ ਆ, ਜਿੱਥੇ ਕਿਤੇ ਹੈਗੀ ਹੈ ਸਿੱਧ, ਇੱਥੇ ਵੀ ਨਹੀਂ ਆ, ਨਿਆਣੀ ਹੈ ਥੋੜ੍ਹੀ ਜਿਹੀ, ਮਤਲਬ ਸਿੱਟੇ ਵਾਲੀ ਹੋਈ ਹੋਈ ਹੈ। ਵੀ ਜੇ ਉਰੇ ਆਪਾਂ ਉਹਨੂੰ ਗੱਡ ਦਈਏ, ਮੀਂਹ ਦੇ ਵਿੱਚ ਕਿਵੇਂ, ਸੌਰੀ, ਆਪਣਾ ਪਾਣੀ ਦੇ ਵਿੱਚ ਕਿਵੇਂ ਰਹੂ, ਠੀਕ ਰਹੂ? ਇਹ ਦੋਸਤੋ ਰਾਏ ਜ਼ਰੂਰ ਦਿਓ, ਵੀਡੀਓ ਨੂੰ ਪਿਆਰ ਦਿਆ ਕਰੋ, ਤੁਸੀਂ ਸ਼ੇਅਰ ਨਹੀਂ ਕਰਦੇ। ਚਲੋ ਹੌਲੀ ਹੌਲੀ ਸਿੱਖਾਂਗੇ, ਗੱਲਬਾਤ ਸਾਂਝੀ ਕਰਦੇ ਹਾਂ, ਕਮ ਸੇ ਕਮ ਗੱਲ ਦੇ ਵਿੱਚ ਸੱਚਾਈ ਤਾਂ ਹੈਗੀ ਹੈ ਵੀ ਹਾਂ ਮੈਂ ਜੇ ਆਹ 3-4 ਵਿੱਘੇ, ਮੈਂ 3 ਵਿੱਘੇ, ਇੱਕ ਵਿਸਵਾ ਜਾਂ ਇੱਕ ਵਿਸਵਾ ਘੱਟ ਲਾ ਲਓ, ਟੋਟਲ ਆ 4 ਵਿੱਘੇ ਥਾਂ ਹੈ ਮੇਰਾ। ਆ ਬਾਡਾਂ ਵਾਲੇ ਬਾਜਰੇ ਤੱਕ ਰੱਖਿਆ, ਇਹ 'ਚ ਹੁਣ ਮੈਂ ਜਵੀ ਬੀਜੀ ਹੋਈ ਹੈ, ਉਹ ਬਰਸੀਨ ਖੜ੍ਹਾ ਵਧੀਆ ਆਪਣਾ। ਤੇ ਬਾਕੀ ਇਹ ਕਣਕ ਆ, ਇੰਨਾ ਕੁ ਮੈਂ ਜ਼ਹਿਰ ਤੋਂ ਰਹਿਤ ਤਾਂ ਕਰ ਲਿਆ, ਇੰਨਾ ਕੁ ਮੇਰੇ ਮਨ ਨੂੰ ਸਕੂਨ ਜ਼ਰੂਰ ਹੈ ਇਹ ਚੀਜ਼ ਦਾ ਵੀ ਮੈਂ ਇਹਨੂੰ ਜ਼ਹਿਰ ਤੋਂ ਬਚਾ ਲਿਆ। ਤੇ ਤੁਸੀਂ ਵੀਡੀਓ ਨੂੰ ਪਿਆਰ ਜ਼ਰੂਰ ਦਿਆ ਕਰੋ। ਤੇ ਖਬਰਾਂ ਬਾਬਾ ਸੁੱਖ ਰੱਖੇ, ਗਾਂਹ ਨੂੰ ਆਪਾਂ ਵਾਹਣ ਆਪ ਕਰਾਂਗੇ, ਠੇਕੇ ਤੇ ਦਿੰਦੇ ਨਹੀਂ। ਤੇ ਇਹ 'ਚ ਵੀ ਥੋੜ੍ਹਾ ਬਹੁਤਾ ਘਟਾਵਾਂਗੇ, ਘਟਾ ਘਟਾ ਦੇਖਾਂਗੇ ਆਪਾਂ।
ਤੇ ਬਾਕੀ ਵਧੀਆ ਇਹ 'ਚ ਮੇਥਿਆਂ ਦੇ ਵਿੱਚੋਂ ਕੱਖ ਜਿਹੜੇ ਕਾਫੀ ਜ਼ਿਆਦਾ ਤੇ ਇਹ 'ਚੋਂ ਕੱਢਤੇ, ਮੇਥੇ ਤੋੜੇ ਹੋਏ ਨੇ ਉੱਪਰੋਂ ਆਦੇ ਕੱਢਤੇ ਸਾਰੇ ਕੱਖ। ਇਹ 'ਚ ਪਤਾ ਕਿੰਨੇ ਕੱਖ ਤੇ ਕਹੋਗੇ ਤਾਂ ਕੀ ਕਹਿਣਾ। ਆਹ ਦੇਖੋ, ਆਹ ਪਾਲਕ ਹੈ, ਕੱਖ ਹੀ ਕੱਖ ਨੇ ਇਹ 'ਚ। ਧਨੀਆ ਦੀ ਧਨੀਆ ਹੋਇਆ ਨਹੀਂ ਤੇ ਕੱਖ ਹੀ ਕੱਖ ਨੇ। ਆ ਮੇਥੇ ਬਹੁਤ ਵਧੀਆ ਖੜੇ ਨੇ ਮੇਥੇ ਖੈਰ, ਤੇ ਪਰ ਇਹ ਕੱਖ ਤਾਂ ਹੁੰਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਦਵਾਈ ਨਹੀਂ ਮਾਰਦਾ, ਨਹੀਂ ਕੱਖਾਂ ਦੀ ਦਵਾਈ ਆਉਂਦੀ ਹੈ। ਮੈਂ ਇਹਨੂੰ ਐਂ ਕੱਢੂ ਜਿਵੇਂ ਇਹਦੇ ਵਿੱਚੋਂ ਆਦੇ ਕੱਢੇ ਨੇ ਸਾਰੇ, ਇਹ ਚੋਂ ਕੱਢਤੇ ਕੱਖ, ਤੇ ਐਂ ਕੱਢੂੰਗਾ ਉਹਦੇ ਚੋਂ, ਛੱਡਦਾ ਨਹੀਂ ਹੈਗਾ। ਆਪਣੀ ਜਵੀ ਦੇਖੋ ਸੋਹਣੀ ਖੜੀ ਹੈ, ਸਿੱਟਾ ਦੇ ਕੇ ਰੱਬ ਦੇ ਆਸਰੇ ਸੱਟੀ ਹੈ, ਬਹੁਤ ਵਧੀਆ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ। ਇਹ ਆਪਣੇ ਸਿਰਫ ਚਾਰਨੀ ਹੈ, ਇਹਨੂੰ ਬੱਤ ਬਾਦੀ ਤੋਂ ਹੋ ਗਈ ਥੋੜ੍ਹੀ, ਉਹਦੀ ਇਹਨੂੰ ਵਾਢਾ ਲਾ ਕੇ ਚਾਰ ਰਹੇ ਤਾਂ ਜੋ ਗੇਤਾ ਵਾਢਾਂ ਦਾ ਬਾਜਰਾ ਬੀਜ ਸਕੀਏ। ਲਗਭਗ 10 ਸਾਲਾਂ ਤੋਂ ਉੱਪਰ ਹੋ ਗਏ ਵਾਢਾਂ ਦਾ ਬਾਜਰੇ ਨੇ ਚਾਲ ਹੀ ਨਹੀਂ ਦਿੱਤੀ ਤੀ, ਬਸ ਥੋੜ੍ਹਾ ਬਹੁਤਾ ਹੀ ਹੁੰਦਾ ਸੀ। ਤੇ ਐਤਕੀ ਬਾਬੇ ਦੀ ਕਿਰਪਾ ਦੇ ਨਾਲ ਮੈਂ ਕਾਫੀ ਬੀਜ ਰੱਖਿਆ ਤੇ ਇਹਨੂੰ ਚਾਰੇ ਨਹੀਂ ਐਂਡਲੀ ਵਾਢ ਤੋਂ ਐਂ ਰੱਖ ਲਿਆ। ਇਹਨੂੰ ਬੀਜ ਨੂੰ ਆਪਾਂ ਇਹਦੇ 'ਚ ਬੀਜਾਂਗੇ ਤਾਂ ਜੋ ਕੱਖ ਵਧੀਆ ਐਨ ਰਹਿਣ। ਤੇ ਬਾਕੀ ਹੋਰ ਤੁਸੀਂ ਬਾਈ ਕੋਈ ਸੁਝਾਅ ਜ਼ਰੂਰ ਦਿਓ, ਦੇ ਸਕਦੇ ਹੋ। ਤੇ ਵੀਡੀਓ ਦੇਖ ਕੇ ਇੱਕ ਕਲਿੱਕ ਕਰਨ ਨਾਲ ਜੇ ਵੀਡੀਓ ਸ਼ੇਅਰ ਹੁੰਦੀ ਹੈ ਤਾਂ ਮੈਨੂੰ ਲੱਗਦਾ ਕਰ ਦੇਣੀ ਚਾਹੀਦੀ ਹੈ। ਹੋਰ ਵੀ ਤੁਸੀਂ ਲੱਚਰ ਵੀਡੀਓ ਨੇ ਜਿਹੜੀਆਂ ਹੋਰ ਵੀ ਸ਼ੇਅਰ ਕਰੀ ਜਾਂਦੇ ਹੋ। ਜੇ ਕੋਈ ਬੰਦਾ ਆਰਗੈਨਿਕ ਕਰਨ ਨੂੰ ਫਿਰਦਾ ਖੇਤੀ ਤੇ ਉਹਦਾ ਸਾਥ ਜ਼ਰੂਰ ਦਿਓ, ਹੈ ਨਾ, ਪਿਆਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।